ਬਹੁਤ ਤਕੜੀ ਲੜਾਈ ਹੈ। ਇਹਨਾਂ ਦਾ ਕੀ ਰੌਲਾ ਵੀ? ਇਹਨਾਂ ਨੇ ਕੀ ਵੰਡਣਾ ਹੈ? ਇਹਨਾਂ ਦਾ ਦੱਸੋ ਕੀ ਰੌਲਾ ਹੈ? ਬਹੁਤ ਤਕੜੀ ਲੜਾਈ ਹੈ ਇਹਨਾਂ ਦੀ। ਇਹ ਹੌਂਕਿਆਂ ਪਿਆ ਗਰਮੀ 'ਚ, ਉਹ ਪੈਰ ਦੇਖ ਕਿਵੇਂ ਫਸਾਏ ਇੱਕ ਦੂਜੇ ਦੇ ਉਸ 'ਚ। ਆਹ ਦੇ ਦੇਖ ਕਿੰਨੀ ਭੈੜੀ ਲੜਾਈ ਆ। ਓਏ ਹੋਏ ਹੋਏ, ਮਾਲਕਾ ਬਚਾਈ ਇਹਨਾਂ ਨੂੰ। ਓਏ ਹੋਏ ਹੋਏ, ਇਹ ਤਾਂ ਮਰਨਗੀਆਂ ਬਈ। ਜਮਾਂ ਹੀ ਯਾਰ, ਇਹ ਤਾਂ ਬੁਰਾ ਹਾਲ ਹੋਇਆ ਪਿਆ। ਓਏ ਹੋ ਹੋ ਹੋ, ਛਡਾ ਕੇ ਕੀ ਕਰਾਂਗੇ ਇਹਨਾਂ ਦਾ? ਓ ਹੋ ਹੋ, ਇਹ ਤਾਂ ਦਮੋਂ ਪੱਟੀਆਂ ਪਈਆਂ ਬਈ। ਬਾਹਲੀ ਤਕੜੀ ਲੜਾਈ ਹੈ ਇਹਨਾਂ ਦੀ ਤਾਂ। ਓ ਹੋ ਹੋ ਹੋ, ਉਹ ਲੈ, ਉਹ ਲਿਖੋ ਗਏ ਲੈ ਗਈ। ਆ ਦੇਖ, ਉਹ ਦੇਖ ਕਿਵੇਂ ਹੌਂਕਿਆਂ ਪਿਆ ਦਮੋ ਦਮੀ ਗਰਮੀ ਦੇ ਉਸ ਚ। ਬਹੁਤ ਬੁਰਾ ਹਾਲ ਆ ਬਈ। ਲਗਾਤਾਰ ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਇਹਨਾਂ ਦੀ ਲੜਾਈ ਨੂੰ ਤੇ ਉਧਰ ਹੋ ਜਾ ਲੜੀਆਂ। ਹਾਂ, ਲੜਾਈ ਹੋਵੇ ਨਾ, ਲੜਾਈ ਤਾਂ ਇਹਨਾਂ ਦੀ। ਉਹ ਲੈ, ਉਹ ਦੇਖ ਕਿਵੇਂ ਪਾਂਚੇ ਫਸਾ ਰਖਿਆ ਤਾਂ ਦਮੋ ਦਮ। ਉਹ ਮੂੰਹ ਚ ਲਹੂ ਨਿਕਲੀ ਜਾਂਦਾ ਇਹਦੇ ਤਾਂ, ਖੂਨੋ ਖੂਨ ਹੋਈ ਪਈ ਐ। ਉਹ ਗਈਆਂ, ਚਲੋ ਚਲੋ, ਬਚਤ ਰਹਿ ਗਈ, ਬਚਤ। ਉਹ ਇੱਕ ਨੂੰ ਢਾਹ ਰੱਖਿਆ, ਇੱਕ ਨੂੰ, ਇੱਕ ਨੂੰ ਢਾਹ ਰੱਖਿਆ। ਚਲੋ ਵੀ ਨਿਬੜ ਗਿਆ ਰੌਲਾ, ਨਿਬੜ ਗਿਆ, ਨਿਬੜ ਗਿਆ। ਫੌਜੀ ਸਾਹਿਬ ਨੇ ਨਿਬੇੜਤਾ ਰੌਲਾ ਬਈ।
ਬਹੁਤ ਵਧੀਆ ਬਣੀ ਵੀਡੀਓ ਨਾ।
ਹਾਂ, ਜਮਾਂ ਹੀ ਅੱਜ ਤਾਂ ਜਮਾਂ ਸਿਰਾ ਲਾਤਾ।
ਜਮਾਂ ਕੋਲੇ ਉੱਠ ਗਿਆ ਨਾ।
ਜਮਾਂ ਹੌਲੀ ਹੌਲੀ ਚੱਲਦੀ ਚੱਲਦੀ ਤੇ ਕੋਲੇ ਵਗ ਗਿਆ। ਬਹੁਤ ਤਕੜੀ ਲੜਾਈ ਸੀ ਫੌਜੀ ਸਾਹਿਬ ਇਹਨਾਂ ਦੀ। ਕਿਆ ਇਹ ਚੱਕ ਵੀ 2 ਮਿੰਟ ਨੇ।